ਉਹ ਛਡਾ ਲਿਆ ਤਰੀਕੇ ਦੇ ਨਾਲ। ਬਸ ਉਹ ਧਾਗਾ ਉਹਨੇ ਬੰਨ੍ਹਿਆ ਸੀ ਭਰਾ ਬਣਾ ਕੇ ਰਾਜੇ ਬਲ ਨੂੰ, ਉੱਥੋਂ ਸਿਆਪਾ ਹਿੰਦੂ ਧਰਮ 'ਚ ਪੈ ਗਿਆ ਤੇ ਉਹ ਹੀ ਸਿਆਪਾ ਪੈਂਦਾ ਪੈਂਦਾ ਸਾਡੇ ਸਿੱਖਾਂ ਵਿੱਚ ਪੈ ਗਿਆ। ਨਾ ਕੋਈ ਇਹਦਾ ਇਤਿਹਾਸ, ਨਾ ਲੈਣਾ ਨਾ ਦੇਣਾ। ਉਹਨੇ ਤੇ ਘਰ ਵਾਲੇ ਨੂੰ ਛਡਾਉਣ ਵਾਸਤੇ, ਤੇ ਤੁਹਾਡੇ ਕਿਹੜੇ ਘਰ ਵਾਲੇ ਫਸੇ ਨੇ ਭਈ ਤੁਸੀਂ ਛਡਾਉਣੇ ਹੈ? ਉਹਨੇ ਤੇ ਚਲੋ ਪਾਪੜ ਵੇਲਿਆ। ਹੋਰ ਤੇ ਛੱਡੋ, ਸਾਡੀਆਂ ਮਾਈਆਂ ਇਹ ਤੇ ਗੁਰੂ ਨੂੰ ਵੀ ਭਰਾ ਬਣਾ ਲੈਂਦੀਆਂ ਇੱਕ ਦਿਨ ਵਾਸਤੇ ਕਿ ਗੁਰੂ ਗ੍ਰੰਥ ਸਾਹਿਬ ਤੂੰ ਸਾਡਾ ਵੀਰ ਬਣ ਜਾ, ਅਸੀਂ ਤੈਨੂੰ ਰੱਖੜੀਆਂ ਬੰਨ੍ਹਣੀਆਂ। ਵੇਖੋ ਕਿੱਡੀ ਮਨਮਤ, ਉਹੀ ਗੁਰੂ ਮਨ੍ਹਾ ਕਰ ਰਿਹਾ ਤੇ ਉਸੇ ਹੀ ਗੁਰੂ ਨੂੰ ਤੁਸੀਂ ਬੰਨ੍ਹ ਰਹੀਆਂ ਹੋ। ਛੱਡ ਦਿਓ, ਇਹ ਜੀ ਰਿਵਾਜ ਹੈ, ਅਸੀਂ ਤਾਂ ਬੰਨ੍ਹਦੀਆਂ। ਇਹੋ ਜਿਹੀਆਂ ਰੀਤਾਂ ਨੂੰ ਅੱਗ ਲਾ ਕੇ ਸਾੜ ਦੇ। ਜਾਲੋ ਐਸੀ ਰੀਤ, ਜਾਲ ਦੇ, ਸਾੜ ਦੇ। ਜਿਤ ਮੈਂ ਪਿਆਰਾ ਵਿਸਰੇ, ਜਿੱਥੇ ਗੁਰੂ ਦਾ ਬਚਨ ਟੁੱਟ ਰਿਹਾ ਹੈ, ਤੋਹੀਨ ਹੋ ਰਹੀ ਹੈ ਗੁਰੂ ਦੇ ਬਚਨ ਦੀ, ਉਸ ਰੀਤ ਨੂੰ ਛੱਡ ਦੇ, ਤੂੰ ਸਿੱਖ ਹੈ ਗੁਰੂ ਕਾ। ਜਿਤ ਮੈਂ ਪਿਆਰਾ ਵਿਸਰੇ, ਨਾਨਕ ਸਾਈ ਭਲੀ ਪ੍ਰੀਤ। ਉਹ ਰਿਵਾਜ ਚੰਗੇ ਜਿੱਥੇ ਰੱਬ ਚੇਤੇ ਆਏ। ਸੋ ਨਾ ਬੰਨ੍ਹਿਆ ਕਰੋ ਰੱਖੜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਨ੍ਹਾ ਕੀਤੀ, ਮੇਰਾ ਸਿੱਖ ਕਦੀ ਨਹੀਂ ਬੰਨ੍ਹੇਗਾ, ਇਹਦਾ ਕੋਈ ਅੱਗੜ ਪਿਛੜ ਨਹੀਂ, ਬਸ ਇੰਨਾ ਹੀ ਹੈ। ਉਹਨੇ ਘਰ ਵਾਲੇ ਨੂੰ ਛਡਾਉਣ ਵਾਸਤੇ ਰਾਜੇ ਬਲ ਤੇ ਗੁੱਟ ਤੇ ਬੰਨ੍ਹ ਦਿੱਤੀ ਸੀ ਤੇ ਬੰਨ੍ਹਣ ਕੋਈ ਲੱਗ ਗਿਆ। ਸੋ ਇਹਨਾਂ ਬਚਨਾਂ ਨੂੰ ਮੰਨੀਏ, ਜਿੰਨੇ ਵੀ ਗੁਰੂ ਦੇ ਬਚਨ ਨੇ। ਲੋਹੜੀ ਮਨਾਉਣੀ ਛੱਡੋ, ਰੱਖੜੀ ਬੰਨ੍ਹਣੀ ਛੱਡੋ, ਜੋ ਰਹਿਤਾਂ ਪੰਜ ਪਿਆਰੇ ਦੱਸਦੇ ਨੇ ਗੁਰੂ ਦੀ ਹਜ਼ੂਰੀ ਵਿੱਚ, ਉਹ ਰਹਿਤਾਂ ਰੱਖੋ। ਦੁਖੀ ਤਾਂ ਆਪਾਂ ਸਾਰਾ ਉਹੀ ਮਨਮਤ ਕਰੀ ਜਾਂਦੇ ਹਾਂ। ਜਿਹੜੇ ਦੂਜੇ ਕਰਦੇ ਨੇ, ਬਸ ਗਾਤਰਾ ਪਾਇਆ, ਮਨਮਤ ਉਹੀ, ਉਹੀ ਰਿਵਾਜ, ਉਹੀ ਗੱਲਾਂ, ਉਹੀ ਸਭ ਕੁਝ। ਤੇ ਜਦੋਂ ਆਪਾਂ ਫਿਰ ਪੰਜ ਪਿਆਰਿਆਂ ਦੇ ਬਚਨ ਛੱਡ ਦਿੰਦੇ ਹਾਂ, ਤੇ ਗੁਰੂ ਫਿਰ ਬਿਮਾਰੀਆਂ ਬਮੂਰੀਆਂ ਛੱਡ ਦਿੰਦਾ ਵੀ ਜਾਓ ਭਾਈ, ਲੜਦੇ ਰਹੋ।